ਚੰਡੀਗੜ੍ਹ ਨਗਰ ਨਿਗਮ ਦੀ 348ਵੀਂ ਮੀਟਿੰਗ ਅੱਜ ਹੋਈ ਹੈ। ਮੀਟਿੰਗ ਸ਼ੁਰੂ ਹੁੰਦੇ ਹੀ ਜੰਮੂ ਕਸ਼ਮੀਰ ਦੇ ਪਹਿਲਗਾਮ ਵਿੱਚ ਸ਼ਹੀਦ ਹੋਏ ਸੈਲਾਨੀਆਂ ਨੂੰ ਸ਼ਰਧਾਂਜਲੀ ਭੇਟ ਕੀਤੀ ਗਈ। ਇਸ ਤੋਂ ਬਾਅਦ ਤੁਰੰਤ ਸਦਨ ਦੀ ਕਾਰਵਾਈ ਸ਼ੁਰੂ ਹੋਈ ਹੈ, ਪਰ ਮੀਟਿੰਗ ਵਿੱਚ ਵਿਵਾਦ ਜਿਹੜਾ ਸ਼ੁਰੂ ਹੋ ਗਿਆ। ਜੇਕਰ ਅਸੀਂ ਚੰਡੀਗੜ੍ਹ ਨਗਰ ਨਿਗਮ ਦੀ ਗੱਲ ਕਰੀਏ ਤਾਂ ਇਹ ਲੰਬੇ ਸਮੇਂ ਤੋਂ ਵਿੱਤੀ ਸੰਕਟ ਦਾ ਸਾਹਮਣਾ ਕਰ ਰਿਹਾ ਹੈ। ਇਸ ਸੰਦਰਭ ਵਿੱਚ ਸਾਰੇ ਕੌਂਸਲਰ ਅਤੇ ਚੰਡੀਗੜ੍ਹ ਦੇ ਮੇਅਰ ਪੰਜਾਬ ਦੇ ਰਾਜਪਾਲ ਸ਼੍ਰੀ ਗੁਲਾਬ ਚੰਦ ਕਟਾਰੀਆ ਨੂੰ ਮਿਲੇ ਸਨ ਅਤੇ ਰਾਜਪਾਲ ਦੇ ਨਗਰ ਨਿਗਮ ਨੂੰ 238 ਕਰੋੜ ਰੁਪਏ ਦੀ ਵਿੱਤੀ ਸਹਾਇਤਾ ਦਾ ਐਲਾਨ ਕੀਤਾ ਗਿਆ ਹੈ ਤੇ ਉੱਤੇ ਅੱਜ ਸਦਨ ਦੇ ਅੰਦਰ ਭਾਰਤ ਜਨਤਾ ਪਾਰਟੀ ਦੇ ਕੌਂਸਲਰਾਂ ਵੱਲੋਂ ਵੀ ਇਹ ਸਹਾਇਤਾ ਦਾ ਜਸ਼ਨ ਮਨਾਉਣ ਲਈ ਮਿਠਾਈਆਂ ਵੰਡੀਆਂ ਗਈਆਂ, ਜਿਸ ਕਾਰਨ ਵਿਵਾਦ ਖੜਾ ਹੋ ਗਿਆ। ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ ਦੇ ਕੌਂਸਲਰ ਨੇ ਇਸ ਦੇ ਸਖਤ ਇਤਰਾਜ਼ ਜਤਾਇਆ ਔਰ ਚੰਡੀਗੜ੍ਹ ਕਾਂਗਰਸ ਪ੍ਰਧਾਨ ਐਸ ਲੱਕੀ ਦੀ ਅਗਵਾਈ ਹੇਠ ਜ਼ੋਰਦਾਰ ਨਾਅਰੇਬਾਜ਼ੀ ਕੀਤੀ ਗਈ ਤੇ ਵਿਰੋਧ ਵਿੱਚ ਹਾਊਸ ਮੀਟਿੰਗ ਦਾ ਬਾਈਕਾਟ ਕੀਤਾ ਗਿਆ।
ਚੰਡੀਗੜ੍ਹ ਹਾਊਸ ਦੀ ਅੱਜ ਮੀਟਿੰਗ ਸੀਗੀ ਤੇ ਕਾਫੀ ਹੰਗਾਮੇ ਦੇ ਵਿੱਚ ਰਹੀ ਹੈ। ਸਾਡੇ ਨਾਲ ਐਚਐਸ ਲੱਕੀ ਜੀ ਗੱਲਬਾਤ ਕਰਦੇ ਹਾਂ। ਅਗਰ ਗੱਲ ਕੀਤੀ ਜਾਵੇ ਸਰ, ਆਮ ਆਦਮੀ ਪਾਰਟੀ ਨੇ ਵੀ ਜਿਹੜਾ ਹੈ ਬਾਈਕਾਟ ਕਰਤਾ, ਕਾਂਗਰਸ ਨੇ ਵੀ ਬਾਈਕਾਟ ਕਰਤਾ, ਅੰਦਰ ਜਿਹੜਾ ਹੈ ਕਾਫੀ ਹੰਗਾਮੇ ਵਾਲੀ ਜਿਹੜੀ ਹਾਊਸ ਦੀ ਮੀਟਿੰਗ ਹੋਈ ਹੈ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਮੈਂ ਸਮਝਦਾ ਕਿ ਹਾਊਸ ਦੀ ਪ੍ਰੋਸੀਡਿੰਗ ਨੂੰ ਅੱਜ ਸਹੀ ਢੰਗ ਨਾਲ ਨਹੀਂ ਚਲਾਇਆ ਗਿਆ। ਅੱਜ ਸਾਰੇ ਪਾਰਸ਼ਦ ਪਹਿਲਗਾਮ ਦੇ ਜਿਹੜੇ ਟੂਰਿਸਟ ਵਿਕਟਿਮਸ ਨੇ, ਟੈਰਰਿਸਟ ਦੇ ਹੱਥੋਂ ਮਾਰੇ ਗਏ, ਉਹਨਾਂ ਦੇ ਵਾਸਤੇ ਯਾਦ ਵਾਸਤੇ ਸ਼ਰਧਾਂਜਲੀ ਦੇਣ ਵਾਸਤੇ ਖੜੇ ਹੋਏ। ਸਾਡੇ ਸਾਥੀ ਤਾਂ ਕਾਲੇ ਕੱਪੜੇ ਪਾ ਕੇ ਵੀ ਆਏ ਟੈਰਰਿਜ਼ਮ ਦੇ ਖਿਲਾਫ ਤੇ ਪ੍ਰਾਪਰਟੀ ਟੈਕਸ ਦਾ ਟੈਰਰਿਜ਼ਮ ਜਿਹੜਾ ਚੰਡੀਗੜ੍ਹ 'ਚ ਚੱਲ ਰਿਹਾ ਉਹਦੇ ਖਿਲਾਫ। ਪਰ ਇਹਨਾਂ ਨੇ ਕੀ ਕੀਤਾ? ਸ਼ਰਧਾਂਜਲੀ ਦੇਣ ਤੋਂ ਬਾਅਦ ਥੋੜੀ ਦੇਰ ਬਾਅਦ ਮਠਾਈਆਂ ਵੰਡਣੀ ਸ਼ੁਰੂ ਕਰਤੀ। 200 ਕਰੋੜ ਰੁਪਏ ਕੋਈ ਆਣਾ, ਅਗਰ ਕੋਈ 200 ਕਰੋੜ ਰੁਪਏ ਆਣਾ ਹੈ ਤਾਂ ਤੁਸੀਂ ਜਦ ਆਏਗਾ ਤਦ ਮਨਾ ਲੈਣਾ। ਅੱਜ ਜਦ ਤੁਸੀਂ ਸ਼ਰਧਾਂਜਲੀ ਦੇ ਕੇ ਹਟੇ ਹੋ, ਨਾਲ ਦੇ ਨਾਲ ਤੁਸੀਂ ਮਠਾਈਆਂ ਵੰਡ ਰਹੇ ਹੋ। ਫਿਰ ਉਸ ਤੋਂ ਬਾਅਦ ਅਗਰ 200 ਕਰੋੜ ਰੁਪਏ ਆ ਰਿਹਾ, ਫਿਰ ਪ੍ਰਾਪਰਟੀ ਟੈਕਸ ਕਿਉਂ ਲਾ ਰਹੇ ਹੋ ਚੰਡੀਗੜ੍ਹ ਦੀ ਜਨਤਾ ਦੇ ਉੱਪਰ? ਸੋ ਇਹ ਦੋਹਰੀ ਗੱਲਾਂ ਹੈ। ਇਸ ਕਰਕੇ ਬੀਜੇਪੀ ਦੀ ਇਹ ਦੋਹਰੀ ਨੀਤੀ ਦੇ ਖਿਲਾਫ ਅੱਜ ਅਸੀਂ ਇੱਥੇ ਬਾਈਕਾਟ ਕੀਤਾ ਹਾਊਸ ਦਾ।
ਸਾਫ਼ ਤੌਰ ਤੇ ਐਚਐਸ ਲੱਕੀ ਹੋਰੀ ਸਾਡੇ ਨਾਲ ਸੀਗੇ, ਕਾਂਗਰਸ ਦੇ ਪ੍ਰਧਾਨ ਹੈ ਚੰਡੀਗੜ੍ਹ ਦੇ, ਤੇ ਸਾਫ਼ ਤੌਰ ਤੇ ਇਹਨਾਂ ਦਾ ਵੀ ਕਹਿਣਾ ਹੈ ਕਿ ਜਿਹੜੀ ਦੋਹਰੀ ਨੀਤੀ ਦੀ ਰਾਜਨੀਤੀ ਭਾਰਤੀ ਜਨਤਾ ਪਾਰਟੀ ਚਲਾ ਰਹੀ ਹੈ, ਉਹਦਾ ਅਸੀਂ ਜਿਹੜਾ ਹੈ ਬਾਈਕਾਟ ਕੀਤਾ ਹੈ। ਨਾਲ ਹੀ ਅਗਰ ਗੱਲ ਕੀਤੀ ਜਿਹੜਾ ਪਹਿਲਗਾਮ ਦੇ ਵਿੱਚ ਜਿਹੜਾ ਆਤੰਕੀ ਹਮਲਾ ਹੋਇਆ ਸੀਗਾ, ਪਹਿਲਾਂ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ ਤੇ ਉਸ ਤੋਂ ਬਾਅਦ ਜਿਹੜਾ ਪੰਜਾਬ ਦੇ ਰਾਜਪਾਲ ਵੱਲੋਂ ਜਿਹੜਾ ਆਪਣਾ ਐਮਸੀ ਮਿਊਨਿਸਪਲ ਕਾਰਪੋਰੇਸ਼ਨ ਚੰਡੀਗੜ੍ਹ ਨੂੰ ਜਿਹੜਾ 200 ਕਰੋੜ ਦੇ ਆਸ-ਪਾਸ ਦੀ ਜਿਹੜੀ ਰਾਸ਼ੀ ਦੇਣੀ ਹੈ, ਉਹਨੂੰ ਲੈ ਕੇ ਜਿਹੜੀਆਂ ਹੈ ਮਠਾਈਆਂ ਵੰਡੀਆਂ ਗਈਆਂ। ਉਸ ਤੋਂ ਬਾਅਦ ਜਿਹੜਾ ਹੈ ਪੂਰਾ ਹਾਊਸ ਦੀ ਅੱਜ ਜਿਹੜੀ ਹੈ ਅਹਿਮ ਮੀਟਿੰਗ ਜਿਹੜੀ ਹੈ ਹੋਣ ਜਾ ਰਹੀ ਸੀਗੀ। ਔਰ ਹਾਊਸ ਦੀ ਅਗਰ ਮੀਟਿੰਗ ਦੀ ਗੱਲ ਕਰੀਏ ਤੇ ਸਵੇਰੇ ਜਿਹੜੀ ਹੈ ਮੀਟਿੰਗ ਸ਼ੁਰੂ ਹੋਈ ਤੇ ਨਾਲ ਹੀ ਪੰਜਾਬ ਦੇ ਜਿਹੜੇ ਰਾਜਪਾਲ ਹੈ ਉਹਨਾਂ ਵੱਲੋਂ ਜਿਹੜਾ ਹੈ ਪੈਸਾ ਜਿਹੜਾ ਦੇਣਾ ਸੀਗਾ। ਉਸ ਤੋਂ ਬਾਅਦ ਜਿਹੜੀ ਹੈ ਭਾਰਤੀ ਜਨਤਾ ਪਾਰਟੀ ਵੱਲੋਂ ਜਿਹੜੀ ਹੈ ਮਿਠਾਈ ਖਿਲਾਈ ਗਈ ਹੈ ਕਾਉਂਸਲਰ ਨੂੰ, ਤਾਂ ਉਸ ਤੋਂ ਬਾਅਦ ਜਿਹੜਾ ਹੈ ਆਮ ਆਦਮੀ ਪਾਰਟੀ ਵੱਲੋਂ ਵਿਰੋਧ ਹੋਇਆ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਬਾਈਕਾਟ ਜਿਹੜਾ ਹੈ ਕਰ ਦਿੱਤਾ ਗਿਆ ਹੈ। ਜਦੋਂ ਇਹ ਹਾਊਸ ਦੀ ਮੀਟਿੰਗ ਸ਼ੁਰੂ ਹੋਈ ਸੀਗੀ, ਉਸੇ ਟਾਈਮ ਜਿਹੜੀਆਂ ਨੇ ਕਾਲੀਆਂ ਪੱਟੀਆਂ ਜਿਹੜੀਆਂ ਨੇ ਲਗਾਈਆਂ ਗਈਆਂ ਸੀ। ਇੱਕ ਵਾਰ ਦਮਨ ਜੀ ਗੱਲ ਕਰਦੇ ਹਾਂ ਇੱਕ ਵਾਰ ਦੁਬਾਰਾ ਤੋਂ, ਕੀ ਪੂਰਾ ਮਾਮਲਾ? ਬਾਹਰ ਜਿਹੜਾ ਤੁਸੀਂ ਆ ਗਏ ਹੋ, ਅੰਦਰ ਮਿਠਾਈਆਂ ਖਵਾਈਆਂ ਜਾ ਰਹੀਆਂ ਸੀ।
ਬਹੁਤ ਬੁਰਾ ਹਾਲ ਹੈ ਜੀ। 10 ਮਿੰਟ ਪਹਿਲਾਂ ਮੌਨ ਵਰਤ ਰੱਖਿਆ ਜਾ ਰਿਹਾ ਕਿ ਪਹਿਲਗਾਮ ਦੇ ਵਿੱਚ ਜਿਹੜੇ ਸਾਡੇ ਭਾਰਤੀ ਲੋਕ ਸ਼ਹੀਦ ਕੀਤੇ ਗਏ ਨੇ ਅੱਤਵਾਦ ਨਾਲ, ਜਿਹੜੇ ਕਤਲ ਕੀਤੇ ਗਏ ਨੇ, ਉਹਨਾਂ ਦੀ ਯਾਦ ਵਿੱਚ 2 ਮਿੰਟ ਮੌਨ ਵਰਤ ਰੱਖਿਆ ਗਿਆ। ਔਰ ਉਸ ਤੋਂ ਬਾਅਦ ਦੇਖੋ ਕਿੰਨੇ ਬੇਸ਼ਰਮ ਲੋਕ ਨੇ ਭਾਜਪਾ ਵਾਲੇ, ਹਾਊਸ ਦੇ ਵਿੱਚ ਮਿਠਾਈਆਂ ਵੰਡ ਰਹੇ ਨੇ। ਅਸੀਂ ਉਸ ਹਾਊਸ ਦਾ ਬਿਲਕੁਲ ਹਿੱਸਾ ਨਹੀਂ ਬਣਦੇ ਜਿਸ ਹਾਊਸ 'ਚ ਪਹਿਲਗਾਮ ਦੇ ਲਈ ਮੌਨ ਵਰਤ ਰੱਖਿਆ ਹੋਵੇ ਔਰ ਨਾਲ ਹੀ ਉਸ ਤੋਂ ਬਾਅਦ ਮਿਠਾਈਆਂ। ਅਸੀਂ ਉਸ ਹਾਊਸ ਦਾ ਬਿਲਕੁਲ ਹਿੱਸਾ ਨਹੀਂ ਬਣਾਂਗੇ।
ਬਿਲਕੁਲ ਸਾਫ਼ ਤੌਰ ਤੇ ਜਿਹੜਾ ਹੈ ਅਗਰ ਗੱਲ ਕੀਤੀ ਜਾਵੇ ਤੇ ਆਮ ਆਦਮੀ ਪਾਰਟੀ ਤੇ ਕਾਂਗਰਸ ਵੱਲੋਂ ਜਿਹੜਾ ਹੈ ਹਾਊਸ ਦਾ ਬਾਈਕਾਟ ਕਰ ਦਿੱਤਾ ਗਿਆ। ਜਿਸ ਤਰ੍ਹਾਂ ਮੇਅਰ ਸਾਹਿਬ ਆਪਣਾ, ਜਿਸ ਤਰ੍ਹਾਂ ਕਾਉਂਸਲਰ ਸਾਹਿਬ ਨੇ ਵੀ ਦੱਸਿਆ ਕਿ ਪਹਿਲਾਂ ਜਿਹੜੀ ਹੈ ਜਦੋਂ ਹਾਊਸ ਦੀ ਮੀਟਿੰਗ ਜਿਹੜੀ ਹੈ, ਹਾਊਸ ਦੀ ਕਾਰਵਾਈ ਜਦੋਂ ਸ਼ੁਰੂ ਹੋਈ ਸੀ ਤੇ ਮੌਨ ਵਰਤ ਰੱਖਿਆ ਗਿਆ ਸੀ, ਤੇ ਉਸ ਤੋਂ ਬਾਅਦ ਜਿਹੜਾ ਹੈ ਅਗਰ ਗੱਲ ਕਰੀਏ ਤੇ ਬਿਲਕੁਲ ਮਿਠਾਈਆਂ ਵੰਡੀਆਂ ਗਈਆਂ। ਅਗਰ ਮਿਠਾਈ ਦੀ ਗੱਲ ਕਰੀਏ, ਕਿਉਂ ਵੰਡੀ ਗਈ ਸੀ, ਪੂਰਾ ਮਾਮਲਾ ਕੀ ਸੀਗਾ? ਜਿਹੜੇ ਅਗਰ ਗੱਲ ਕਰੀਏ ਪੰਜਾਬ ਦੇ ਰਾਜਪਾਲ ਵੱਲੋਂ ਜਿਹੜਾ ਆਪਣਾ ਪੈਸਾ ਜਿਹੜਾ ਹੈ ਰਿਲੀਜ਼ ਕਰਨ ਦੀ ਗੱਲ ਕੀਤੀ ਗਈ ਸੀ, ਉਸ ਤੇ ਜਿਹੜਾ ਹੈ ਇਹ ਪੂਰਾ ਵਿਵਾਦ ਸ਼ੁਰੂ ਹੋਇਆ, ਮਿਠਾਈਆਂ ਜਿਹੜੀਆਂ ਖਵਾਈਆਂ ਗਈਆਂ ਸੀ। ਇਹ ਪੂਰਾ ਅਗਰ ਗੱਲ ਕੀਤੀ ਜਾਵੇ ਬਾਈਕਾਟ ਜਿਹੜਾ ਹੈ ਆਮ ਆਦਮੀ ਪਾਰਟੀ ਨੇ ਵੀ ਕਰਤਾ, ਕਾਂਗਰਸ ਨੇ ਵੀ ਕਰਤਾ, ਕਿਸ ਤਰ੍ਹਾਂ ਦੇਖ?
ਕਾਂਗਰਸ ਨੇ ਅਜੇ ਬਾਈਕਾਟ ਦਾ ਅਨਾਉਂਸ ਕੀਤਾ ਹੈ ਜੀ, ਔਰ ਉਸ ਵਾਸਤੇ ਕੀਤਾ ਕਿ ਭਾਜਪਾ ਇੱਕ ਸਸਤੀ ਲੋਕਪ੍ਰਿਯਤਾ ਵੱਲ ਦੌੜਦੀ ਹੈ। ਭਾਜਪਾ ਨੇ ਅੱਜ 26 ਸਾਡੇ ਸ਼ਹੀਦ ਜੋ ਪਹਿਲਗਾਮ 'ਚ ਹੋਏ, ਉਹਨਾਂ ਦੀ ਹਜੇ ਚਿਤਾਵਾਂ ਵੀ ਠੰਡੀਆਂ ਨਹੀਂ ਹੋਈਆਂ ਤੇ ਇੱਥੇ ਲਿਆ ਕਰਕੇ ਮਿਠਾਈਆਂ ਵੰਡਦੀਆਂ। ਕਿਹਦੇ ਵਾਸਤੇ? ਇੱਕ ਨਕਲੀ ਖਬਰ ਵਾਸਤੇ ਜੋ ਇਹ ਲਿਖੀ ਹੋਈ ਹੈ, ਗਵਰਨਰ ਜੀ 238 ਕਰੋੜ ਦੇਣਗੇ ਲਾਈਕਲੀ। ਲਾਈਕਲੀ ਦਾ ਮਤਲਬ ਹੁੰਦਾ ਦੇ ਸਕਦੇ ਹੈ, ਦਿੱਤੇ ਨਹੀਂ ਹੈ। ਔਰ ਉਹਦੇ ਉੱਤੇ ਸ਼ਹੀਦਾਂ ਦਾ ਅਪਮਾਨ ਕੀਤਾ ਗਿਆ। ਜਦ ਨਾਰਾ ਅੰਦਰ ਲੱਗਦਾ ਸੀ ਭਾਰਤ ਮਾਤਾ ਕੀ ਜੈ, ਤਾਂ ਇੱਕ ਵੀ ਭਾਜਪਾਈ ਨੇ ਭਾਰਤ ਮਾਤਾ ਦੀ ਜੈ ਨਹੀਂ ਬੋਲੀ। ਇਹ ਉਹ ਲੋਕ ਹੈ ਜੋ ਸ਼ਹੀਦਾਂ ਦੀ ਚਿਤਾਵਾਂ ਦੇ ਰਾਜਨੀਤੀ ਕਰਦੇ ਹੈ। ਇਹ ਲੋਕ ਹੈ ਜੋ ਸਸਤੀ ਲੋਕਪ੍ਰਿਯਤਾ ਵਾਸਤੇ ਸ਼ਹੀਦਾਂ ਦੀ ਸ਼ਹਾਦਤ ਨੂੰ ਭੁੱਲ ਜਾਂਦੇ ਆ। ਇਹ ਮਿਠਾਈ ਵੰਡਣੀ ਸਭ ਤੋਂ ਵੱਡਾ ਪਾਪ ਅੱਜ ਭਾਜਪਾ ਦਾ, ਜਿੱਥੇ ਭਾਜਪਾ ਦੇ ਪ੍ਰਧਾਨ ਮੰਤਰੀ, ਦੇਸ਼ ਦੇ ਪ੍ਰਧਾਨ ਮੰਤਰੀ, ਦੇਸ਼ ਦਾ ਹੋਮ ਮਿਨਿਸਟਰ ਵੱਡੀਆਂ ਵੱਡੀਆਂ ਗੱਲਾਂ ਕਰ ਰਹੇ ਆ, ਉੱਥੇ ਚੰਡੀਗੜ੍ਹ ਦੀ ਭਾਜਪਾ ਸਸਤੀ ਲੋਕਪ੍ਰਿਯਤਾ ਵਾਸਤੇ ਮਿਠਾਈਆਂ ਵੰਡਦੀ ਫਿਰਦੀ ਹੈ।
ਸਾਫ਼ ਤੌਰ ਤੇ ਕਹਿ ਸਕਦੇ ਕਿ ਅਗਰ ਵਿਵਾਦ ਦੀ ਗੱਲ ਕਰੀਏ ਤੇ ਵਿਵਾਦ ਜਿਹੜਾ ਹੈ ਮਿਠਾਈ ਨੂੰ ਲੈ ਕੇ ਜਿਹੜਾ ਹੋਇਆ, ਕਿਉਂਕਿ ਸਾਫ਼ ਤੌਰ ਤੇ ਪੰਜਾਬ ਦੇ ਰਾਜਪਾਲ ਵੱਲੋਂ ਹਲੇ ਇਹ ਕਿਹਾ ਗਿਆ ਕਿ ਪੈਸਾ ਰਿਲੀਜ਼ ਕੀਤਾ ਜਾਵੇਗਾ, ਹਲੇ ਕਰਨ ਦੀ ਜਿਹੜੀ ਹੈ ਗੱਲ ਨਹੀਂ ਜਿਹੜੀ ਹੈ ਸਾਹਮਣੇ ਆਈ ਹੈ। ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਉਣਾ ਚਾਹੂੰਗਾ ਕਿ ਅੰਦਰ ਹਾਊਸ ਦੀ ਬਿਲਕੁਲ ਮੀਟਿੰਗ ਚੱਲ ਰਹੀ ਹੈ ਤੇ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਤੇ ਅਗਰ ਕਾਂਗਰਸ ਦੀ ਗੱਲ ਕਰੀਏ ਤੇ ਉਹਨਾਂ ਨੇ ਬਾਈਕਾਟ ਕਰ ਦਿੱਤਾ ਹੈ। ਸਾਫ਼ ਤੌਰ ਤੇ ਉਹਨਾਂ ਦਾ ਕਹਿਣਾ ਹੈ ਕਿ ਜੋ ਜੰਮੂ ਕਸ਼ਮੀਰ ਦੇ ਵਿੱਚ ਜਿਹੜੇ ਸ਼ਹੀਦ ਹੋਏ ਸਨ, ਉਹਨਾਂ ਦੀ ਹਲੇ ਚਿਤਾ ਜਿਹੜੀ ਹੈ ਉਹ ਠੰਡੀ ਵੀ ਨਹੀਂ ਹੋਈ ਤੇ ਇਹ ਜਿਹੜੀ ਭਾਜਪਾ ਹੈ ਉਹ ਅੰਦਰ ਜਿਹੜਾ ਹੈ ਮਿਠਾਈ ਵੰਡ ਰਿਹਾ ਹੈ। ਹਾਲਾਂਕਿ ਪੂਰੇ ਮਾਮਲੇ ਦੀ ਗੱਲ ਜਿਸ ਤਰ੍ਹਾਂ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਪਿਛਲੇ ਲੰਬੇ ਅਰਸੇ ਤੋਂ ਜਿਹੜਾ ਹੈ ਅਗਰ ਮਿਊਨਿਸਪਲ ਕਾਰਪੋਰੇਸ਼ਨ ਦੀ ਗੱਲ ਕਰੀਏ ਤੇ ਵਿੱਤੀ ਸੰਕਟ ਦੇ ਵੀ ਚੱਲ ਰਿਹਾ ਹੈ ਤੇ ਗਵਰਨਰ ਕੋਲ ਜਿਹੜੀ ਅਪੀਲ ਕੀਤੀ ਗਈ ਸੀ ਕਿ ਪੈਸਾ ਦਿੱਤਾ ਜਾਵੇ। ਹਾਲਾਂਕਿ ਪੰਜਾਬ ਦੇ ਰਾਜਪਾਲ ਵੱਲੋਂ ਹਲੇ ਸਿਰਫ ਇਹ ਕਿਹਾ ਗਿਆ ਕਿ ਪੈਸੇ ਦੇਣ ਦੀ ਗੱਲ ਜਿਹੜੀ ਹੈ ਹਲੇ ਸਾਹਮਣੇ ਆਈ ਹੈ ਕਿ ਦੇ ਸਕਦੇ ਨੇ। ਹਾਲਾਂਕਿ ਜਿਸ ਤਰ੍ਹਾਂ ਅਗਰ ਐਮਸੀ ਗਾਬੀ ਦੀ ਗੱਲ ਕਰੀਏ, ਉਹਨਾਂ ਨੇ ਵੀ ਇਹੀ ਦੱਸਿਆ ਕਿ ਪੈਸੇ ਦੇਣ ਦੀ ਗੱਲ ਕੀਤੀ ਗਈ ਹੈ, ਹਲੇ ਪੈਸਾ ਨਹੀਂ ਦਿਆ ਗਿਆ। ਪਹਿਲਾਂ ਮੌਨ ਵਰਤ ਜਿਹੜਾ ਹੈ ਰੱਖਿਆ ਜਾਂਦਾ ਤੇ ਉਸ ਤੋਂ ਬਾਅਦ ਜਿਹੜਾ ਹੈ ਮਿਠਾਈ ਖਿਲਾਈ ਜਾਂਦੀ ਹੈ ਕਿ ਹੁਣ ਮਿਊਨਿਸਪਲ ਕਾਰਪੋਰੇਸ਼ਨ ਦੀ ਵਿੱਤੀ ਜਿਹੜੀ ਹੈ ਸੰਕਟ ਦੇ ਵਿੱਚ ਜਿਹੜੀ ਚੱਲ ਰਹੀ ਸੀ, ਉਹ ਜਿਹੜਾ ਹੈ ਆਰਥਿਕ ਸੰਕਟ ਜਿਹੜਾ ਹੈ ਠੀਕ ਹੋ ਸਕਦਾ ਹੈ, ਜਿਹਦੇ ਚੱਲਦੇ ਜਿਹੜਾ ਹੈ ਮਿਠਾਈ ਖਿਲਾਈ ਗਈ। ਤੇ ਹੁਣ ਆਮ ਆਦਮੀ ਪਾਰਟੀ ਤੇ ਕਾਂਗਰਸ ਵੱਲੋਂ ਬਾਈਕਾਟ ਕੀਤਾ ਗਿਆ। ਚੰਡੀਗੜ੍ਹ ਤੋਂ ਕੈਮਰਾ ਪਰਸਨ ਵਿਜੇ ਦੇ ਨਾਲ ANB news ਲਈ।